ਸਕਦਾ ਕਿ ਅਸੀਂ ਇੱਥੇ ਪੰਪ ਦੇ ਕੋਲ ਬੈਠੇ ਸੀ ਤੇ ਸੜਕ ਵੱਲ ਹੀ ਦੇਖਣ ਨਹੀਂ ਸੀ। ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ ਸੌ ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ ਗੰਨੇ ਵਾਲੀ ਟਰਾਲੀ 'ਚ।
ਅੱਛਾ, ਜਿਹੜੀ ਕਾਰ ਵੱਜੀ ਆ ਉਹ ਰਫ਼ਤਾਰ ਤੇਜ਼ ਸੀਗੀ ਉਹਦੀ, ਤੇ ਇੱਥੇ ਤੇ ਜ਼ਿਆਦਾ ਹਾਲੇ ਧੁੰਦ ਵੀ ਨਹੀਂ ਲੱਗਣ ਡਈ ਇੰਨੀ।
ਰਫਤਾਰ ਤੇਜ਼ ਸੀ, ਉਹ ਸੌ ਦੇ ਲਾਗੇ ਸੀ। ਨਹੀਂ ਨਹੀਂ, ਸਾਫ਼ ਹੀ ਮੌਸਮ ਆ, ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ, ਇਹ ਕਹਿ ਸਕਦੇ ਆਪਾਂ।
ਮਤਲਬ ਅ, ਜੋ ਤੁਹਾਨੂੰ ਦੇਖਣ ਚ ਆਇਆ, ਗੱਡੀ ਦੀ ਸਪੀਡ ਜ਼ਿਆਦਾ ਸੀਗੀ।
ਹਾਂਜੀ ਹਾਂਜੀ, ਗੱਡੀ ਦੀ ਰਫਤਾਰ ਲਗਭਗ ਸੌ ਦੇ ਲਾਗੇ ਸੀ।
ਅ- ਹਾਂਜੀ।
ਚ ਦੋ ਲੇਡੀ ਸੀ ਤੇ ਤਿੰਨ ਜੈਂਟਸ ਸੀ।
ਤੇ ਉਹ ਜਿਹੜੇ ਬੱਚੇ ਸੀ, ਲੇਡੀ ਸੀਗੀ, ਇੱਕ ਪੰਦਰਾਂ ਸਾਲ ਦਾ ਬੱਚਾ ਦੱਸਿਆ ਜਾ ਰਿਹਾ, ਉਹਦੇ ਹਾਲਾਤ ਕਿੱਦਾਂ ਦੇ ਸੀ?
ਹਾਂਜੀ ਹਾਂਜੀ। ਲੇਡੀਜ਼ ਦੀ ਇੱਕ ਦੀ ਲ- ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ, ਉਹਦੇ ਬਚਣ ਦੇ ਚਾਂਸ ਕ੍ਰਿਟੀਕਲ ਕੰਡੀਸ਼ਨ 'ਚ ਹੈ ਉਹ।
ਹਾਂਜੀ, ਉਹ ਕ੍ਰਿਟੀਕਲ ਕੰਡੀਸ਼ਨ, ਬੱਚੇ ਤੇ ਜ਼ਿਆਦਾ ਸੱਟ ਲੱਗੀ ਆ ਜਿਹੜਾ।
ਹਾਂਜੀ ਜੀ, ਦੋ ਬੰਦਿਆਂ ਦੀ ਹਾਲਤ ਆਪਾਂ ਨਾਜ਼ੁਕ ਦੱਸ ਸਕਦੇ ਹਾਂ, ਇੱਕ ਲੇਡੀਜ਼ ਇੱਕ।
ਸੋ
ਇਹ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ।
ਅੱਛਾ, ਗੱਡੀ ਪਿੱਛੇ ਵੱਜੀ ਆ।
ਹਾਂਜੀ ਹਾਂਜੀ।
ਨਹੀਂ, ਕਾਰਨ ਦਾ ਕੋਈ ਪਤਾ ਲੱਗਾ ਕਿਉਂ ਵੱਜੀ, ਕਿਵੇਂ?
ਨਹੀਂ, ਕਾਰਨ ਦਾ ਤਾਂ ਨਹੀਂ ਫਿਲਹਾਲ ਤੇ ਅੰਦਰ ਹੀ ਤਾਂ ਸਾਨੂੰ ਖੜਾ ਕੇ ਆਏ, ਫਿਰ ਦੌੜ ਕੇ ਆਏ ਆ।
ਅੱਛਾ, ਤੁਹਾਨੂੰ ਖੜਾਕ ਆਇਆ ਜਦੋਂ ਤੁਸੀਂ ਦੌੜ ਕੇ ਆਏ ਹੋ।
ਹਾਂਜੀ, ਆਪਾਂ ਆਏ ਆ, ਦੌੜ ਕੇ ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ ਤੇ ਪੰਦਰਾਂ ਸੋਲਾਂ ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ, ਬਹੁਤ ਜ਼ਿਆਦਾ।
ਠੀਕ ਹੈ। ਉਹਦੀ ਕ੍ਰਿਟੀਕਲ ਕੰਡੀਸ਼ਨ ਹੈ, ਬਾਕੀਆਂ ਤੇ ਵੀ ਸੱਟਾਂ ਲੱਗੀਆਂ ਨੇ।
ਹਾਂਜੀ, ਦੋ ਲੇਡੀਜ਼ ਸੀ ਤੇ ਚਾਰ ਜੈਂਟ ਸੀ।
ਹਾਂਜੀ, ਕਹਿੰਦੇ ਕਾਫੀ ਟਾਈਮ ਲੱਗ ਗਿਆ ਉਹਨਾਂ ਨੂੰ ਜਦੋਜਹਿਦ ਕਰਦਿਆਂ ਬਾਹਰ ਕੱਢਣ।
ਹਾਂਜੀ ਹਾਂਜੀ, ਬਹੁਤ ਟਾਈਮ ਆ ਭਾਈ। ਆ ਵੇਖੋ ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾੜਾਂ ਨਾਲ, ਫਿਰ ਉਹਨਾਂ ਨੂੰ ਕੱਢਿਆ।
ਅੱਛਾ, ਫਿਰ ਕੱਢਿਆ ਉਹਨਾਂ ਨੂੰ।
ਹਾਂਜੀ ਹਾਂਜੀ
ਠੀਕ ਹੈ। ਤੇ ਜਿਹੜਾ ਕ੍ਰਿਟੀਕਲ ਕੰਡੀਸ਼ਨ ਜਿਹੜੇ ਬੱਚੇ ਦੀ ਸੀਗੀ ਜਾਂ ਬਾਕੀ ਫੱਟੜ ਸੀ, ਉਹਨਾਂ ਨੂੰ ਕਿੱਥੇ ਲਿਜਾਇਆ ਗਿਆ?
ਹਾਂਜੀ। ਮੁਕੇਰੀਆਂ ਹਸਪੀਟਲ ਖੜਿਆ ਜੀ।
ਮੁਕੇਰੀਆਂ ਹਸਪੀਟਲ ਖੜੇ। ਕੀ ਸਮ- ਲ- ਸਮਝ ਲੱਗੀ ਤੁਹਾਨੂੰ, ਟ੍ਰੈਫਿਕ ਜ਼ਿਆਦਾ ਹੋਣ ਕਰਕੇ ਕੋਈ ਝਟਕਾ ਲੱਗਾ ਜਾਂ ਕੋਈ ਅ, ਰਫ਼ਤਾਰ ਦੱਸ ਰਹੇ ਸੀ ਭਾਈ ਸਾਹਿਬ ਤੇਜ਼ ਸੀਗੀ ਗੱਡੀ ਦੀ?
ਦੇਖੋ ਜੀ, ਰਫਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਤੇ ਮੌਜੂਦ ਨਹੀਂ, ਤੇ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਦਸਾ, ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ, ਥੋੜ੍ਹੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਦਸਾ।
ਹਾਂਜੀ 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 ਠੀਕ ਹੈ।
ਹਾਂਜੀ, ਉਹਦੇ ਕਰਕੇ।
ਤੇ ਇਹ ਗੱਡੀ ਦਾ ਕੋਈ ਪਤਾ ਲੱਗਾ ਜਾਣਕਾਰੀ ਕਿ ਕਿੱਥੋਂ ਦੀ ਇਹ ਗੱਡੀ ਹੈ?
ਗੱਡੀ ਉਹ ਬਟਾਲੇ ਦੀ ਦੱਸ ਰਹੇ ਆ ਜੀ।
ਬਟਾਲੇ।
ਇਹ ਨਾ ਇੱਕ ਗੰਨਿਆਂ ਵਾਲੀ ਟਰਾਲੀ, ਉਹਦੇ ਵਿੱਚ ਇੱਕ ਅਰਟਿਗਾ ਗੱਡੀ ਸੀਗੀ ਤੇ ਉਹ ਇੱਧਰੋਂ ਆ ਰਹੇ ਸੀ ਮੁਕੇਰੀਆਂ ਸਾਈਡ ਤੋਂ, ਤੇ ਜਿਹੜੀ ਟਰਾਲੀ ਆ ਉਹ ਵੀ ਇੱਧਰ ਨੂੰ ਗੁਰਦਾਸਪੁਰ ਨੂੰ ਜਾ ਰਹੀ, ਸ਼ਾਇਦ ਆਪਣੇ ਆਪ ਜਾ ਰਹੀ, ਤੇ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀ, ਮ- ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ। ਉਹਦੇ ਵਿੱਚ ਟੋਟਲ ਛੇ ਸਵਾਰੀਆਂ ਸੀ, ਜਿਹਨਾਂ ਵਿੱਚ ਦੋ ਲੇਡੀ ਸੀ, ਚਾਰ ਜੈਂਟ ਸੀਗੇ, ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਇੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸ ਐਸ ਐਫ ਦੀ ਹੈ, ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨੂੰ ਮੁਕੇਰੀਆਂ ਹਸਪੀਟਲ ਭੇਜਿਆ।
ਕੀ ਲੱਗਦਾ ਕਿ ਸੱਟਾਂ ਕਿਸ ਹੱਦ ਤੱਕ ਸਨ, ਹਾਲਾਤ ਜ਼ਿਆਦਾ ਨਾਜ਼ੁਕ ਆ, ਕਿਸ ਤਰ੍ਹਾਂ ਦੇ ਸੀ ਉਹਨਾਂ ਦੇ?
ਹਾਂ, ਸੱਟਾਂ ਲੱਗੀਆਂ ਨੇ, ਕਾਫੀ ਗੰਭੀਰ ਸੱਟਾਂ ਲੱਗੀਆਂ ਲੱਗੀਆਂ ਨੇ, ਤੇ ਹੁਣ ਜਿਹੜਾ ਜਾ ਕੇ ਅਸੀਂ ਮੁਕੇਰੀਆਂ ਚੱਲੇ ਹਾਂ, ਜਾ ਕੇ ਦੇਖਦੇ ਹਾਂ।
ਜ਼ਿਆਦਾ ਲੱਗੀਆਂ ਨੇ ਸੱਟਾਂ। ਕੋਈ ਕਾਰਨ ਦਾ ਪਤਾ ਲੱਗ ਸਕਿਆ ਐਕਸੀਡੈਂਟ ਦਾ?
ਅਜੇ ਨਹੀਂ, ਇਹ ਤਾਂ ਪਤਾ ਨਹੀਂ ਕੌਣ ਇੱਥੇ ਮੌਕੇ ਤੇ ਕਿਹੜਾ ਹੈਗਾ ਸੀ, ਕਿਹੜਾ ਨਹੀਂ, ਮਤਲਬ ਬਾਅਦ 'ਚ ਪਤਾ ਲੱਗੇਗਾ ਵੀ ਕਿੱਦਾਂ ਐਕਸੀਡੈਂਟ ਕਿਹੜੇ ਹਿਸਾਬ ਨਾਲ ਹੋਇਆ।